ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਉਸ ਮਹਾਰਾਜ ਦਾ, ਜਿਸ ਮਹਾਰਾਜ ਨੇ ਤਰਸ ਕਰਕੇ ਬਹਾਦਰਗੜ੍ਹ ਬਹਾਦਰਪੁਰ ਰਜੋਆ ਨਗਰ ਦੀ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਮਹਾਰਾਜ ਨੇ ਇਹਨਾਂ ਤੋਂ ਸੇਵਾ ਆਪ ਕਰਾਈ, ਕਿਉਂਕਿ ਇਹ ਸਿੰਘ ਉਹ ਨੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਨੇ ਤੇ ਦੁੱਖ ਨੂੰ ਦੁੱਖ ਸਮਝਦੇ ਨੇ, ਕਿਉਂਕਿ ਜਦੋਂ ਕਿਸੇ ਦੇ ਘਰ ਨੂੰ ਅੱਗ ਲੱਗਦੀ ਆ, ਉਹ ਸਮਝਦਾ ਕਿ ਮੈਨੂੰ ਦੁੱਖ ਓਨਾ ਹੀ ਹੋਇਆ। ਇਹਨਾਂ ਨੇ ਇਸ ਕਰਕੇ ਆਪਣਾ ਜਿਹੜਾ ਦਸਾਂ ਨੌਆਂ ਦੀ ਕਿਰਤ, ਜਿਹੜਾ ਦਸਵੰਧ, ਕਿਉਂਕਿ ਤੁਸੀਂ ਦੇਖ ਸਕਦੇ ਹੋ ਆਮ ਵੱਡੀ ਬਜ਼ੁਰਗ ਦੇ ਬਜ਼ੁਰਗ ਖੜੇ ਨੇ, ਇਹ ਇਹ ਆਮ ਸਿੱਖ ਨੇ ਦਸ ਦਸ ਰੁਪਈਏ, ਰੁਪਈਆ ਰੁਪਈਆ ਇਕੱਠਾ ਕਰਕੇ ਇਹਨਾਂ ਨੇ ਸੇਵਾ ਇਕੱਠੀ ਕਰਕੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਧਰਤੀ ਤੇ ਜਿਹੜੀ ਕੁਦਰਤੀ ਕਰੋਪੀ ਆਈ, ਉਹਦੇ ਵਾਸਤੇ ਇਹਨਾਂ ਨੇ ਵੱਡੇ ਪੱਧਰ ਤੇ ਅਚਾਰ, ਜੋ ਆਪਾਂ ਸੰਗਤ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਜ਼ਿਮੀਂਦਾਰਾਂ ਵਾਸਤੇ ਚੌਕਰ ਔਰ ਅਚਾਰ ਤੇ ਜਿਹੜਾ ਰਾਸ਼ਨ ਜਿਹੜੀ ਜਿਹੜੀ ਲੋੜ ਮੁਤਾਬਕ ਉਹ ਇਹਨਾਂ ਨੇ ਸੇਵਾ ਮਹਾਰਾਜ ਨੇ ਇਹਨਾਂ ਤੋਂ ਕਰਾਈ, ਆਪਣੀ ਸੇਵਾ ਆਪ ਲੈ ਕੇ ਆਏ। ਤੇ ਮੈਂ ਸਮਝਦਾ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਕਲਾ ਵੀ ਵਰਤਦੀ ਹੈ ਤੇ ਵਰਤਦੀ ਰਹਿਣੀ ਚਾਹੀਦੀ ਹੈ। ਜਿਸ ਗੁਰੂ ਸਾਹਿਬ ਨੇ ਇਹ ਜੇ ਮਹਾਰਾਜ ਕਸ਼ਟ ਪਾਉਂਦਾ ਤੇ ਕੱਟਦਾ ਜ਼ਰੂਰ ਹੈ, ਕਿਉਂਕਿ ਮਹਾਰਾਜ ਦੀ ਰਜ਼ਾ, ਮਹਾਰਾਜ ਦੀ ਰਜ਼ਾ 'ਚ ਦੁੱਖ ਹੁੰਦਾ ਤੇ ਮਹਾਰਾਜ ਦੀ ਰਜ਼ਾ 'ਚ ਸੁੱਖ ਹੁੰਦਾ। ਜੇ ਅੱਜ ਆਪਾਂ ਤੰਗੀ ਆ, ਉਹਦੇ ਵਿੱਚ ਆਪਾਂ ਸਮਝਦੇ ਹਾਂ ਆਪਾਂ ਵੀ ਗਲਤੀਆਂ ਸਾਡੇ ਕੋਲ ਮਹਾਰਾਜ ਹੋਈਆਂ ਹੋਣਗੀਆਂ, ਨੂੰ ਗਲਤੀਆਂ ਨੂੰ ਬਖਸ਼ ਦਿੱਤਾ ਜਾਵੇ ਤੇ ਹੁਣ ਸਿੱਧੇ ਰਸਤੇ ਹੋ ਕੇ ਮਹਾਰਾਜ ਆਪਣੇ ਚਰਨਾਂ ਨਾਲ ਸਾਨੂੰ ਜੋੜੇ। ਆਪਾਂ ਵੱਧ ਤੋਂ ਵੱਧ ਗੁਰੂ ਸਾਹਿਬਾਨ ਦਾ ਆਦਰ ਤੇ ਸਤਿਕਾਰ ਕਰੀਏ। ਜਿੰਨਾ ਆਪਾਂ ਮਹਾਰਾਜ ਦੇ ਨੇੜੇ ਜਾਵਾਂਗੇ, ਓਨਾ ਮਹਾਰਾਜ ਸਾਨੂੰ ਸੁੱਖ ਦੇਵੇਗਾ। ਉਹਦਾ ਕਾਰਨ ਇਹ ਆ, ਜਿਹੜਾ ਬਾਪ ਹੁੰਦਾ ਉਹ ਕਦੀ ਆਪਣੇ ਪੁੱਤ ਨੂੰ ਦੁੱਖ ਨਹੀਂ ਦਿੰਦਾ, ਤੇ ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨੇ ਸਾਡੇ, ਉਹ ਕਦੀ ਵੀ ਸਿੱਖ ਦਾ ਦੁੱਖ ਨਹੀਂ ਜਰਦੇ। ਕਦੀ ਵੀ ਜਿਹੜਾ ਗੁਰੂ ਦਾ ਪਿਆਰਾ ਹੋਵੇ ਮਹਾਰਾਜ ਉਹਨੂੰ ਛਾਤੀ ਨਾਲ ਲਾਉਂਦੇ ਨੇ। ਪਰ ਤਰਾਸਦੀ ਇਹ ਆ ਵੀ ਸਾਡੇ ਕੋਲ ਵੀ ਬਹੁਤ ਆਤ ਗਲਤੀਆਂ ਹੋਈਆਂ ਨੇ। ਮਹਾਰਾਜ ਆਪਾਂ ਵੀ ਇਸ ਜੀਵਨ 'ਚ ਰਹਿੰਦੇ ਹਾਂ, ਗਲਤੀਆਂ ਹੋ ਗਈਆਂ ਹੋਣਗੀਆਂ। ਕਿਸਾਨੀ ਕਰਦੇ ਹਾਂ ਆਪਾਂ, ਜਿਹੜੇ ਬਹੁਤ ਜ਼ਿਆਦਾ ਛੋਟੇ ਛੋਟੇ ਨਿੱਕੇ ਨਿੱਕੇ ਜਿਹੜੇ ਪਾਪ ਨੇ ਉਹ ਸਾਡੇ ਕੋਲ ਹੋ ਜਾਂਦੇ ਨੇ। ਆਪਾਂ ਜਿਹੜੀ ਮਹਾਰਾਜ ਦੀ ਜਿਹੜੀ ਜਿਵੇਂ ਮਹਾਰਾਜ ਦਾ ਸੰਕਲਪ ਸੀ ਪਵਨ ਗੁਰੂ ਪਾਣੀ ਪਿਤਾ ਮਾ ਵਾਲੇ ਸੰਕਲਪ ਦੇ ਹੇਠ ਆਪਾਂ ਪਾਣੀ ਦੀ ਵੀ ਦੁਰਵਰਤੋਂ ਕੀਤੀ, ਜ਼ਮੀਨ ਦੇ ਵਿੱਚ ਬਹੁਤ ਤਾਤ ਦਵਾਈਆਂ ਪਾਈਆਂ, ਉਹਦੇ ਦੋਸ਼ੀ ਮਹਾਰਾਜ ਆਪਾਂ ਵੀ ਆ। ਹੁਣ ਆਪਾਂ ਮਹਿਸੂਸ ਕਰ ਰਹੇ ਹਾਂ ਜਦੋਂ ਹੜ੍ਹ ਆਏ ਨੇ ਤੇ ਜਦੋਂ ਪਾਣੀ 'ਚ ਫਿਰਦੇ ਆ ਤਾਂ ਸਰੀਰ ਸਾਰੇ ਤੇ ਖਾਰਸ਼ ਛਿੜਦੀ ਹੈ, ਉਹਦਾ ਮੁੱਖ ਕਾਰਨ ਜੋ ਆਪਾਂ ਸਮਝਦੇ ਹਾਂ ਦਵਾਈਆਂ ਹੈ। ਇਸ ਕਰਕੇ ਆਪਾਂ ਨੂੰ ਸਮਝਣਾ ਚਾਹੀਦਾ, ਇਹ ਜਿਹੜੀ ਦੁੱਖ ਦੀ ਘੜੀ ਉਹਦੇ ਵਿੱਚ ਮਹਾਰਾਜ ਆਪਾਂ ਵੀ ਬਰਾਬਰ ਦੇ ਦੋਸ਼ੀ, ਇਸ ਕਰਕੇ ਵੀ ਆਪਾਂ ਆਪਣੀ ਸਿਸਟਮ, ਆਪਣੇ ਜੀਵਨ ਨੂੰ ਨਹੀਂ ਸਮਝਿਆ ਵੀ ਆਪਾਂ ਕਿਸ ਪਾਸੇ ਨੂੰ, ਕਿਉਂਕਿ ਜਦੋਂ ਮਹਾਰਾਜ ਤੁਹਾਨੂੰ ਸਿੱਖੀ 'ਚ ਲਿਆਉਂਦਾ ਉਦੋਂ ਫਿਰ ਬੰਦਾ ਸਹੀ ਕਾਰਜ ਕਰਨੇ ਚਾਹੀਦੇ ਨੇ, ਜੇ ਮਹਾਰਾਜ ਨੇ ਸਾਨੂੰ ਸਿੱਧੇ ਰਸਤੇ ਜਨਮ ਦਿੱਤਾ। ਸੋ ਇਸ ਕਰਕੇ ਇਸ ਤਰ੍ਹਾਂ ਨਾਲ ਸੋਚਿਆ ਜਾਵੇ ਵੀ ਆਪਾਂ ਇਨਸਾਨ ਭੁੱਲਣ ਹਾਰਿਆ ਤੇ ਗਲਤੀਆਂ ਹੋਈਆਂ, ਉਹ ਆਪਾਂ ਸਾਰੇ ਸੰਗਤ ਉੱਚੀ ਮਹਾਰਾਜ ਦੇ ਚਰਨਾਂ 'ਚ ਸੀਸ ਨਿਵਾਈਏ ਤੇ ਮਹਾਰਾਜ ਸਾਨੂੰ ਮਾਫੀ ਦੇ, ਊਣੀ ਬਖਸ਼ ਦਿਓ ਮਹਾਰਾਜ, ਊਣੀ ਬਖਸ਼ ਦਿਓ। ਅਖੀਰ ਦੇ ਵਿੱਚ ਇੱਕ ਵਾਰ ਮੈਂ ਆਦਰਪੁਰ ਰਜੋਇਆ ਦੀ ਜਿਹੜੀ ਸੰਗਤ ਹੈ ਇਹਨਾਂ ਦੇ ਚਰਨਾਂ 'ਚ ਸੀਸ ਨਿਵਾਉਣਾ, ਜਿਹੜੇ ਗੁਰਦੁਆਰਾ ਯਾਦਗਾਰ ਸ਼ਹੀਦਾਂ ਵਿਖੇ ਪਹੁੰਚ ਕੇ ਸੰਗਤ ਨਾਲ ਤਾਲਮੇਲ ਬਣਾ ਕੇ ਇਹਨਾਂ ਨੇ ਸਾਰੇ ਸਿੰਘ ਸਤਿਕਾਰਯੋਗ, ਕਿਉਂਕਿ ਨਾਮ ਸਭ ਦੇ ਮਹਾਰਾਜ ਜਾਣਦੇ ਨੇ, ਸਾਰੇ ਸਿੰਘ ਜਿੰਨੇ ਸੇਵਾ ਚ ਆਏ ਇਹਨਾਂ ਨੂੰ ਆਪਾਂ ਸੀਸ ਨਿਵਾਉਂਦੇ ਹਾਂ। ਸੋ ਅਖੀਰ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲਈਏ, ਉਹਨਾਂ ਦੇ ਚਰਨਾਂ 'ਚ ਅੰਦਰੋਂ ਸੀਸ ਨਿਵਾਈਏ ਕਿ ਸੱਚੇ ਪਾਤਸ਼ਾਹ ਕੁੱਲ ਸ੍ਰਿਸ਼ਟੀ ਦਾ ਭਲਾ ਮੰਗੀਏ ਜੀ, ਕੁੱਲ ਜੀਵ ਜੰਤੂ ਜਿੰਨੇ ਵੀ ਇਸ ਸ੍ਰਿਸ਼ਟ ਮੰਡਲ ਤੇ ਸਭ ਦਾ ਭਲਾ ਮੰਗੀਏ ਜੀ। ਸੋ ਅਖੀਰ ਦੇ ਵਿੱਚ ਆਪਾਂ ਸਾਰੇ ਮਹਾਰਾਜ ਨੂੰ ਸੀਸ ਨਿਵਾਈਏ ਜੀ, ਫਤਿਹ ਬੁਲਾਈਏ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।